ਮਾਮਲਾ ਸਾਹਮਣੇ ਆਇਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਉਰਮਿਲਾ ਦਾ ਵਿਆਹ 8 ਸਾਲ ਪਹਿਲਾਂ ਸੰਦੀਪ ਸਿੰਘ ਨਾਲ ਕਰ ਦਿੱਤਾ ਗਿਆ ਸੀ। ਵਿਆਹ ਦੇ 2 ਸਾਲ ਬਾਅਦ ਉਸਨੇ ਇੱਕ ਲੜਕੀ ਨੂੰ ਜਨਮ ਦਿੱਤਾ, ਜਿਸ ਤੋਂ ਬਾਅਦ ਉਸ ਦਾ ਸਹੁਰਾ ਪਰਿਵਾਰ ਉਰਮਿਲਾ ਤੋਂ ਨਾਰਾਜ਼ ਰਹਿਣ ਲੱਗਾ। ਉਹ ਇੱਕ ਲੜਕੇ ਦੀ ਮੰਗ ਕਰ ਰਹੇ ਸਨ, ਜਿਸ ਕਾਰਨ ਲਿੰਗ ਜਾਂਚ ਕਰਵਾ ਕੇ ਸਹੁਰਿਆਂ ਨੇ ਉਸ ਦਾ 3 ਵਾਰੀ ਗਰਭਪਾਤ ਵੀ ਕਰਵਾ ਦਿੱਤਾ। ਉਹ ਲੜਕੀ ਪੈਦਾ ਕਰਨ ਕਾਰਨ ਉਰਮਿਲਾ ਨੂੰ ਹਮੇਸ਼ਾ ਪਰੇਸ਼ਾਨ ਕਰਦੇ ਰਹਿੰਦੇ ਸਨ, ਜਿਸ ਕਾਰਨ ਅਖੀਰ ਉਰਮਿਲਾ ਨੇ ਅੱਗ ਲਗਾ ਕੇ ਆਤਮ ਹੱਤਿਆ ਕਰ ਲਈ। ਇਸ ਦੇ ਨਾਲ ਪਰਿਵਾਰਕ ਮੈਂਬਰਾਂ ਨੂੰ ਇਹ ਵੀ ਸ਼ੱਕ ਹੈ ਕਿ ਉਰਮਿਲਾ ਦਾ ਕਤਲ ਕੀਤਾ ਗਿਆ ਹੈ। ਉਰਮਿਲਾ ਦਾ ਪੁਲਿਸ ਨੇ ਉਰਮਿਲਾ ਦੇ ਪਤੀ, ਸੱਸ ਅਤੇ ਸਹੁਰੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਤਿੰਨੋਂ ਦੋਸ਼ੀ ਅਜੇ ਵੀ ਫਰਾਰ ਦੱਸੇ ਜਾ ਰਹੇ ਨੇ।
मेरी बहन की शादी उर्मिला रानी की करीब करीब 8 साल पहले गांव जोरड़ में हुई थी और उसके जो सास ससुर थे और घर वाला था वो उसे परेशान करते थे। 6 महीने बाद उसे परेशान करने लगे थे। इसी के बीच 1.5 साल के बाद उसके पास एक लड़की हुई। पहले वो दाज की मांग करते थे, निकी निकी जो घर की जरूरतें हैं उसके लिए उसके तंग परेशान करते थे क्योंकि अपने मैके से ये लाओ, अपने मैके से वो लाओ। कल मेरे घर पे कॉल आई, मेरे पड़ोसी ने बताया कि कॉल आई है कि आपकी बहन को आग लगा दी गई है मिट्टी का तेल डालकर। और जब हम पहुंचे हॉस्पिटल में लेकर उसे, रास्ते में हमें वो मिले थे, तो आज उसका मृत्यु हो।
30-32 ਸਾਲ ਇਹਦੀ ਤਕਰੀਬਨ ਉਮਰ ਆ ਔਰ 8 ਸਾਲ ਇਹਦੇ ਵਿਆਹ ਨੂੰ ਹੋ ਗਏ ਆ। ਇਹ ਜਿਹੜੇ ਇਹਨਾਂ ਨੇ ਇਹਦੇ ਬ੍ਰਦਰ ਨੇ ਕੇਸ ਰਜਿਸਟਰ ਕਰਾਇਆ ਇਹਦੇ ਇਨਲਾਜ਼ ਦੇ ਖਿਲਾਫ ਵੀ ਇਸ ਤੋਂ ਦਾਜ ਦਹੇਜ ਦੀ ਮੰਗ ਕਰਦੇ ਸੀ। ਉਸ ਤੋਂ ਤੰਗ ਹੋ ਕੇ ਲੜਕੀ ਨੇ ਅੱਗ ਲਾ ਕੇ ਸੁਸਾਈਡ ਕਰ ਲਈ ਹੈ, ਜਿਹਦੇ ਵਿੱਚ ਤਿੰਨ ਜਣੇ ਦੇ ਖਿਲਾਫ, ਉਹਦਾ ਹਸਬੈਂਡ, ਉਹਦੀ ਮਦਰ ਇਨ ਲਾ ਤੇ ਉਹਦੇ ਫਾਦਰ ਇਨ ਲਾ ਦੇ ਖਿਲਾਫ ਕੇਸ ਰਜਿਸਟਰ ਕੀਤਾ ਗਿਆ ਔਰ ਇੱਥੇ ਰੇਡ ਕਰਕੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ ਔਰ ਜਲਦੀ ਤੋਂ ਜਲਦੀ ਇਸ ਮੁਕੱਦਮੇ ਨੂੰ ਜਿਹੜਾ ਅਰੈਸਟ ਕਰਕੇ ਅਦਾਲਤ 'ਚ ਦਿੱਤਾ ਜਾਏਗਾ।
ਬਠਿੰਡਾ ਦੀ ਲਾਲ ਸਿੰਘ ਬਸਤੀ ਵਿੱਚ ਸੀਵਰੇਜ ਦੀ ਸਫਾਈ ਕਰਦਿਆਂ ਦੋ ਮਜ਼ਦੂਰਾਂ ਦੀ ਮੌਤ ਹੋ ਜਾਣ ਦੀ ਖਬਰ ਹੈ। ਇਸ ਮਾਮਲੇ ਬਾਰੇ ਜ਼ਿਆਦਾ ਜਾਣਕਾਰੀ ਲਈ ਗੱਲ ਕਰਦੇ ਹਾਂ ਬਠਿੰਡਾ ਤੋਂ ਸਾਡੇ ਪੱਤਰਕਾਰ ਸਵਰਨ ਸਿੰਘ ਦਾਨੇਵਾਲੀਆ ਨਾਲ। ਜੀ ਸਵਰਨ, ਇਹਨਾਂ ਮਜ਼ਦੂਰਾਂ ਦੀ ਮੌਤ ਸੀਵਰੇਜ ਦੀ ਗੈਸ ਚੜ੍ਹਨ ਨਾਲ ਹੋਈ ਹੈ ਜਾਂ ਕੋਈ ਹੋਰ ਕਾਰਨ ਹੈ?
ਦੇਖੋ ਕਮਿਤਾ, ਇਹ ਜਿਹੜਾ ਬਠਿੰਡੇ ਦੇ ਵਿੱਚ ਇੱਕ ਜੇਕਰ ਗੱਲ ਸਭ ਤੋਂ ਵੱਡੀ ਗੱਲ ਹੈ ਕਿ 2 ਦਿਨਾਂ ਦੇ ਵਿੱਚ ਦੂਸਰਾ ਹਾਦਸਾ ਹੈ। ਅੱਜ ਤੋਂ 2 ਦਿਨ ਪਹਿਲਾਂ ਹੀ ਸੀਵਰੇਜ ਦੀ ਆਈ ਸਫਾਈ ਕਰਦੇ ਦੋ ਵਿਅਕਤੀਆਂ ਦੀ ਮੌਤ ਹੋ ਗਈ ਸੀ। ਇਹ ਦੋ ਵਿਅਕਤੀ ਜਦੋਂ ਅੱਜ ਲਾਲ ਸਿੰਘ ਬਸਤੀ ਦੇ ਵਿੱਚ ਨਵਾਂ ਸੀਵਰੇਜ ਪੈ ਰਿਹਾ ਸੀਗਾ, ਉਸ ਦੇ ਵਿੱਚ ਹੀ ਜਿਹੜਾ ਪਾਣੀ ਛੱਡਿਆ ਹੋਇਆ ਸੀਗਾ, ਉਸ ਨੂੰ ਜਦੋਂ ਇੱਕ ਪਲੱਗ ਕੀਤਾ ਹੋਇਆ ਸੀਗਾ ਅੱਗੇ ਸੀਵਰੇਜ ਨੂੰ ਖੋਲ੍ਹਣ ਲਈ ਜਦੋਂ।